नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
समाना हलके के गांव सुलार में नवगठित पंचायत ने करोड़ों रुपए की पंचायती जमीन पर किए गए कब्जे को खाली करवाने की कार्रवाई की। मौके पर बीडीपीओ एवं पूर्व मंत्री चेतन सिंह जौरे ने माजरा पहुंचे। गांव के सरपंच बब्बी ने बताया कि पिछली पंचायतों की मिलीभगत के कारण गांव की करीब 143 बीघा जमीन पर लोगों ने कब्जा कर लिया है, जिसमें एक निजी कॉलोनी भी बना दी गई है। वहीं दूसरी ओर करीब 8 बीघा जमीन का इस्तेमाल एक निजी स्कूल के मैदान के रूप में भी किया जा रहा है। मौके पर पहुंचे पंचायत विभाग के बीडीपीओ सुखविंदर सिंह टिवाना ने कहा कि हमें शिकायत मिली थी कि हमारी जमीन का निरीक्षण कर पैमाइश करवाई जाए। मौके पर पहुंचे विधायक एवं पूर्व मंत्री चेतन सिंह जोजो माजरा ने कहा कि सब कुछ निरीक्षण करने के बाद अगर अतिक्रमण पाया जाता है तो वो हर तरह से अतिक्रमण हटवाएंगे। जोजो माजरा ने यह भी कहा कि अगर मेरे जाने से स्कूल प्रशासन को कोई परेशानी हुई हो तो इसका मतलब है कि कहीं ना कहीं दाल में कुछ काला है। जोजो माजरा ने कहा कि इस मामले में किसी को भी बख्शा नहीं जाएगा। और देखते हैं जतिंदर कुमार की खास रिपोर्ट।
ਮੰਤਰੀ ਜੀ, ਅੱਜ ਜਿਹੜਾ ਬਹੁਕਰੋੜੀ ਜ਼ਮੀਨ ਦਾ ਮਾਮਲਾ ਆਇਆ ਸੂਲਰ ਦੀ, ਉਹਦੇ ਚ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਅਸੀਂ ਤਾਂ ਸੂਲਰ ਦੇ ਵਿਖੇ ਆਇਆਂਗੇ। ਸਾਰੇ ਜਿਹੜੇ ਜਿਹੜੇ ਕਿਸੇ ਕੋਈ ਨਜਾਇਜ਼ ਜਿਹੜਾ ਉਹ ਕੀਤਾ ਹੋਇਆ, ਉਹ ਦੇਖਾਂਗੇ ਵੀ ਔਰ ਉਹ 'ਤੇ ਜਿਹੜੀ ਬਣਦੀ ਆ ਕਾਰਵਾਈ ਉਹ 'ਤੇ ਕਰਵਾਵਾਂ ਵੀ, ਕਿਉਂਕਿ ਜਿਹੜੀ ਪੰਚਾਇਤੀ ਜ਼ਮੀਨ ਹੈ ਉਹਨੂੰ ਕਿਵੇਂ ਨਾ ਕਿਵੇਂ ਹੜੱਪਿਆ ਗਿਆ। ਉਹ ਜਦੋਂ ਸਰਪੰਚ ਬਣੇ ਜਾਂ ਹੋਰ ਪੁੱਠੇ ਸਿੱਧੇ ਤਰੀਕੇ ਨਾਲ ਉਹ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਅੱਜ ਇੱਥੇ ਸੂਲਰ ਵਿਖੇ ਆ, ਸਾਰੀ ਪੰਚਾਇਤ ਅੱਜ ਸਵੇਰੇ ਮੇਰੇ ਲਵੇ ਗਈ ਸੀ। ਸੋ ਸਾਰੀ ਪੰਚਾਇਤ ਇੱਥੇ ਸਾਰੀ ਇਕੱਠੀ ਹੋਈ ਹੋਈ ਆ, ਤਾਂ ਮਹਿਕਮੇ ਵੱਲੋਂ ਬੀਡੀਓ ਸਾਹਿਬ ਹੋਰ ਆਏ ਹੋਏ ਨੇ, ਉਹ ਸਾਰਾ ਦੇਖਦੇ ਹਾਂ ਹੁਣ ਕੀ ਹੋ ਸਕਦਾ।
ਮੰਤਰੀ ਜੀ, ਇੱਕ ਕਲੋਨੀ ਬਣ ਚੁੱਕੀ ਆ, ਕੁਝ ਸਕੂਲ ਦਾ ਵੀ ਰਕਬਾ ਉਹਦੇ ਵਿੱਚ ਆ ਰਿਹਾ, ਕਿਵੇਂ ਦੇਖੋਗੇ ਇਹ ਵਸੀ ਹੋਈ ਕਲੋਨੀ, ਕਿਸ ਤਰ੍ਹਾਂ ਕਾਰਵਾਈ ਹੋਏਗੀ ਇਹਦੇ ਤੇ?
ਨਹੀਂ ਦੇਖੋ, ਜਿਵੇਂ ਵੀ ਅਸੀਂ ਕਾਨੂੰਨੀ ਰਾਏ ਲਵਾਂਗੇ, ਜਿਵੇਂ ਹੋਊਗਾ ਉਹ ਜਿਹਾ ਫਿਰ ਕਰਾਂਗੇ।
ਪਿਛਲੇ ਸਮੇਂ 'ਚ ਪੰਜਾਬ ਮਾਨ ਸਰਕਾਰ ਵੱਲੋਂ ਇਸ ਤਰ੍ਹਾਂ ਦੀਆਂ ਜ਼ਮੀਨਾਂ ਉੱਤੇ ਸਖਤ ਕਦਮ ਚੁੱਕੇ ਗਏ, ਕੀ ਹਦਾਇਤਾਂ ਰਹਿਣਗੀਆਂ, ਸਰਕਾਰ ਦਾ ਕੀ ਕਾਰਵਾਈ?
ਸਰ, ਪਹਿਲਾਂ ਲੀਗਲੀ ਸਾਰੀ ਡਿਸਕਸ ਕਰਾਂਗੇ, ਲੀਗਲੀ ਡਿਸਕਸ ਕਰਕੇ ਫਿਰ ਉਹ ਤੇ ਜਿਹੋ ਜਿਹੀ ਕਾਰਵਾਈ ਹੋਊ, ਉਹੋ ਜਿਹੀ ਕਾਰਵਾਈ ਹੈ ਜਿਹੜੀ।
ਮੰਤਰੀ ਸਾਹਿਬ, ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਸਕੂਲ ਦੀ ਜ਼ਮੀਨ ਦਾ ਜ਼ਿਕਰ ਕੀਤਾ ਜਾ ਰਿਹਾ, ਉਹ ਸਕੂਲ ਵਾਲੇ ਕਹਿ ਰਹੇ ਕਿ ਸਾਡੇ ਕੋਲ ਰਜਿਸਟਰੀ ਹੈਗੀ ਹੈ, ਸਾਨੂੰ ਜ਼ਬਰਦਸਤੀ ਬਲੈਕਮੇਲ ਕੀਤਾ ਜਾ ਰਿਹਾ ਹੈ।
ਨਹੀਂ ਦੇਖੋ, ਅਸੀਂ ਕੋਈ ਬਲੈਕਮੇਲ ਕਰਨ ਵਾਸਤੇ ਆ? ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਅਸੀਂ ਕਿਉਂ ਬਲੈਕਮੇਲ ਕਰਾਂਗੇ? ਜੇ ਉਹਨਾਂ ਲਵੇ ਕਾਗਜ਼ ਹੈਗੇ ਨੇ, ਉਹਨਾਂ ਦੀ ਹੈ। ਜੇ ਕੋਈ ਦੂਜੇ ਤੀਜੇ ਤਰੀਕੇ ਨਾਲ ਕਰਾਈ ਹੋ, ਫਿਰ ਐਦਾਂ ਨਹੀਂ ਨਾ ਹੋਣਾ। ਜੇ ਆਪਾਂ ਕਹੀਏ ਵੀ ਪੰਚਾਇਤ ਦੀ ਜ਼ਮੀਨ, ਮੈਨੂੰ ਦੱਸੋ ਕਿਵੇਂ ਰਜਿਸਟਰੀ ਹੋਈ ਹੋਊਗੀ? ਤੁਸੀਂ ਆਪ ਸਮਝਦਾਰ ਹੋ, ਸਾਰੇ ਸਿਆਣੇ ਹੋ, ਪੰਚਾਇਤੀ ਜ਼ਮੀਨ ਦੀ ਰਜਿਸਟਰੀ ਹੋ ਸਕਦੀ ਹੈ? ਕਦੇ ਵੀ ਨਹੀਂ ਹੋ ਸਕਦੀ।
ਸਰ, 15 ਸਾਲ ਪਹਿਲਾਂ ਠੇਕੇ ਦਿੰਦੇ ਰਹੇ।
ਇਹ ਸਿਰਫ ਲੁੱਟ ਪਾਈ ਗਈ ਆ ਪੰਚਾਇਤੀ ਜ਼ਮੀਨ ਤੇ, ਕਿਉਂਕਿ ਜਦੋਂ ਕੋਈ ਕਿਸੇ ਦਾ ਕੋਈ ਵਾਲੀ ਵਾਰਸ ਨਾ ਹੋਵੇ ਨਾ, ਤਾਂ ਉਹ ਲੁੱਟ ਇਦਾਂ ਹੀ ਪੈਂਦੀ ਆ। ਸੋ ਇਸ ਕਰਕੇ ਹੁਣ ਸਮਝਦਾਰ ਨੇ, ਚੰਗੀ ਪੰਚਾਇਤ ਚੁਣੀ ਗਈ ਆ। ਪੰਚਾਇਤ ਖੁਦ ਚਾਹੁੰਦੀ ਆ ਕਿ ਸਾਡੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਪੰਚਾਇਤ ਦੇ ਹਵਾਲੇ ਕੀਤੀ ਜਾਵੇ ਔਰ ਪੰਚਾਇਤ, ਆਹ ਦੇਖੋ ਇੱਥੇ ਆਹ ਜਗ੍ਹਾ ਜਿਹੜੀ, ਇੱਥੇ ਸ਼ੈੱਡ ਵੀ ਜਿਹੜਾ ਹੈਗਾ ਪਾਇਆ ਜਾਵੇ ਤਾਂ ਕਿ ਕਿਸੇ ਨੇ ਵਿਆਹ ਸ਼ਾਦੀ ਜਿਹੜੀ ਕਰਨੀ ਉਹ ਵੀ ਕੀਤੀ ਜਾ ਸਕੇ। ਗਰਾਊਂਡ ਦਾ ਮਸਲਾ।
ਪਾਵਾਂਗੇ ਜੀ ਤੁਹਾਡੇ ਖਿਲਾਫ ਜਾਂ ਤੁਹਾਡੇ ਅਫਸਰਾਂ ਦੇ ਖਿਲਾਫ ਡੈਫਾਮੇਸ਼ਨ ਪਾਵਾਂਗੇ।
ਹਾਂਜੀ। ਜੁਗ ਜੁਗ ਪਾਉਣ ਜੀ, ਕਿਸੇ ਨੇ ਰੋਕਿਆ? ਸਕੂਲ ਵਾਲਿਆਂ ਨੂੰ ਰੋਕਿਆ ਕਿਸੇ ਨੇ? ਇਹਦਾ ਮਤਲਬ ਹੈ ਕੋਈ ਨਾ ਕੋਈ ਕਾਰਨ ਹੈ। ਜੇ ਸਕੂਲ ਵਾਲੇ ਇੰਨੇ ਤੜਫੇ ਫਿਰਦੇ ਨੇ ਤਾਂ ਕੋਈ ਨਾ ਕੋਈ ਕਾਰਨ ਹੈਗੀ ਹੈ। ਜੇ ਕੋਈ ਹਜੇ ਕੋਈ ਸਿਰ ਚੋਂ ਹਜੇ ਪੂਣੀ ਵੀ ਨਹੀਂ ਕੱਤੀ, ਉਹਨਾਂ ਦੀ ਚੀਕਾਂ ਕਿਉਂ ਨਿਕਲਦੀਆਂ ਨੇ? ਉਹਨਾਂ ਦੀ ਚੀਕ ਕਿਉਂ ਨਿਕਲੀ ਹੈ? ਮੈਂ ਤਾਂ ਹਜੇ ਆਈ ਹੋਣਾ, ਉਹ ਪਹਿਲਾਂ ਹੀ ਉਹਨਾਂ ਨੇ ਕੀ ਉਹਨਾਂ ਨੂੰ ਇੰਨੀ ਭੈਰਮੀ ਆ ਗਈ ਵੀ ਹੁਣ ਅਸੀਂ ਡੈਫੀਮੇਸ਼ਨ ਪਾਉਣਗੇ। ਜੁਗ ਜੁਗ ਜਿਉਣ, ਜਿੰਨੇ ਮਰਜ਼ੀ ਕੇਸ ਪਾਉਣ, ਜਿੰਨੇ ਮਰਜ਼ੀ ਡੈਫੀਮੇਸ਼ਨ ਪਾਉਣ, ਜੋ ਮਰਜ਼ੀ ਕਰਨ, ਪਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਜਿਹੜਾ ਹੋਣਾ ਹੀ ਹੋਣਾ।
ਮੰਤਰੀ ਸਾਹਿਬ, ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੀ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ ਕਿ ਥਾਂ ਥਾਂ ਤੇ ਜ਼ਮੀਨਾਂ ਜਿਹੜੀ ਲੋਕਾਂ ਨੇ ਦੱਬੀ ਹੋਈ ਹੈ। ਆਮ ਆਦਮੀ ਪਾਰਟੀ ਨੇ ਮੁਹਿੰਮ ਵਧੀਆ ਚਲਾਈ ਹੈ।
ਸਰ, ਇਸ ਤਰ੍ਹਾਂ ਹੈ, ਦੇਖੋ, ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਜਾਂ ਸਾਡੇ ਨਾਲ ਕਿਸੇ ਕਿਸੇ ਨਾਲ ਕੋਈ ਦੁਸ਼ਮਣੀ ਹੈ। ਜਿਹੜੀ ਪੰਚਾਇਤੀ ਜ਼ਮੀਨ ਹੈ, ਉਹਦਾ ਮਤਲਬ ਕੀ ਹੁੰਦਾ? ਉਹ ਪਿੰਡ ਦੇ ਹਰ ਤਰ੍ਹਾਂ ਜਿਹੜੀ ਕੰਮ ਆ ਸਕੇ। ਹੁਣ ਜੇ ਆਹ ਜਗ੍ਹਾ ਪੰਚਾਇਤ ਦੀ ਆ, ਜੇ ਇੱਥੇ ਪੈਲਸ ਬਣ ਜਾਊਗਾ, ਮਤਲਬ ਕਿ ਸ਼ੈੱਡ ਪੈ ਜਾਊਗਾ, ਤਾਂ ਉਹ ਪਿੰਡ ਦੀ ਕੰਮ ਆਉਣਾ। ਉਹ ਕਿਸੇ ਨੇ ਸਰਕਾਰ ਨੇ ਤਾਂ ਚੱਕ ਕੇ ਨਹੀਂ ਲੈ ਕੇ ਜਾਣਾ। ਸੋ ਉਹ ਜ਼ਮੀਨਾਂ ਉਹਨਾਂ ਪਿੰਡਾਂ ਵਾਸਤੇ, ਉਹਨਾਂ ਕਸਬਿਆਂ ਦੇ ਕੰਮ ਆਉਣ ਵਾਸਤੇ ਆ। ਸਮੇਂ-ਸਮੇਂ ਤੇ ਜਿਵੇਂ ਆਬਾਦੀ ਵੱਧਦੀ ਜਾਂਦੀ ਹੈ, ਉਹ ਕਿਸੇ ਨੂੰ ਕੋਈ ਪਲਾਟ ਕੱਟਣਾ, ਕੋਈ ਹੋਰ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਪਲਾਟ ਕੱਟ ਕੇ ਦੇਣਾ, ਉਹਨਾਂ ਚੀਜ਼ਾਂ ਵਾਸਤੇ ਹੈ ਜੀ ਉਹ ਸਾਰਾ ਕੁਝ। ਉਹ ਹੈ ਤਾਂ ਆਮ ਲੋਕਾਂ ਵਾਸਤੇ ਹੀ ਹੈ। ਉਹ ਸਰਕਾਰ ਨੇ ਤਾਂ ਉਹ ਚੋਂ ਜੇ ਉਹ ਚੋਂ ਕੋਈ ਠੇਕੇ ਤੇ ਚੜ੍ਹਦੀ ਆ ਤਾਂ ਉਹਦਾ ਜਿਹੜਾ ਪੈਸਾ ਆਉਂਦਾ, ਉਸ ਪੈਸੇ ਨਾਲ ਉਸ ਪਿੰਡ ਦੀ ਡਿਵੈਲਪਮੈਂਟ ਕੀਤੀ ਜਾਂਦੀ ਹੈ। ਸੋ ਇਸ ਕਰਕੇ ਜੋ ਵੀ ਜਾਇਜ਼ ਹੋਊਗਾ ਉਹ ਕਰਾਂਗੇ, ਧੱਕਾ ਕਿਸੇ ਨਾਲ ਨਾ ਕਰੀਏ ਨਾ ਕਰਨ ਦਈਏ। ਠੀਕ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ
ਹਾਂ, ਮੇਰਾ ਨਾਮ ਸੁਖਵਿੰਦਰ ਸਿੰਘ ਟਿਵਾਣਾ, ਬੀਡੀਪੀਓ ਪਟਿਆਲਾ।
ਸਰ, ਅੱਜ ਇੱਥੇ ਆਏ ਹੋ, ਕੀ ਐਕਸ਼ਨ ਜਿਹੜਾ ਹੋ ਰਿਹਾ ਹੈ?
ਇਸ ਤਰ੍ਹਾਂ ਹੈ, ਜਿਹੜਾ ਗ੍ਰਾਮ ਪੰਚਾਇਤ ਸੂਲਰ ਦੀ ਪੰਚਾਇਤੀ ਜ਼ਮੀਨ ਆ, ਇਹਦੇ ਤੇ ਅਸੀਂ ਨੇ ਰਿਕਾਰਡ ਲਿਆ ਹੈ, ਫਰੋਲਿਆ ਆਪਣਾ, ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵੀ ਜਿਹੜੀ ਜ਼ਮੀਨ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਵੀ ਉਹ ਕਿੱਥੇ ਗਈ ਆ, ਜਿਹੜੀ ਘਟੀ ਆ, ਉਹ ਅਸੀਂ ਵੈਰੀਫਾਈ ਕੀਤੀ ਆ। ਵੈਰੀਫਾਈ ਕਰਨ ਉਪਰੰਤ ਅਸੀਂ ਹੁਣ ਜ਼ਮੀਨ ਦੇਖਣ ਆਏ ਆ ਵੀ ਕਿੱਥੇ ਕਿੱਥੇ ਪਈ ਆ, ਜਿਹੜੀ ਸਾਡੀ ਜ਼ਮੀਨ ਆ ਉਹ ਕਿਹੜੀ ਕਿਹੜੀ ਲੋਕੇਸ਼ਨ ਤੇ ਆ। ਉਹ ਤੋਂ ਬਾਅਦ ਅਸੀਂ ਇਹਦਾ ਪ੍ਰੋਸੈਸ ਅਡਾਪਟ ਕਰਾਂਗੇ, ਕੋਰਟ ਦੇ ਵਿੱਚ ਕੇਸ ਦਾਖਲ ਕਰਕੇ ਤੇ ਫਿਰ ਐਵਿਕਸ਼ਨ ਦੇ ਆਰਡਰ ਕਰਕੇ ਅਸੀਂ ਜੋ ਅਗਲੀ ਕਾਰਵਾਈ ਆ ਉਹ ਕਰਾਂਗੇ। ਜਿਹੜੀ ਹੈਗੀ ਆ 143 ਵਿੱਘੇ ਜ਼ਮੀਨ ਆ ਜਿਹੜੀ, ਉਹ ਲੋਕਾਂ ਨੇ ਕੀ ਕਰਿਆ, ਪਹਿਲੇ ਸਮਿਆਂ ਦੇ ਵਿੱਚ ਮਾਲਕੀ ਚੇਂਜ ਕਰਾ ਕੇ ਉਹ ਵੇਚ ਚੁੱਕੇ ਨੇ, ਠੀਕ ਆ ਨਹੀਂ, ਉਹ ਕੋਰਟਾਂ ਦੇ ਵਿੱਚ ਹੋ ਜਾਂਦੀ ਹੁੰਦੀ ਆ, ਡਿਗਰੀਆਂ ਕਰਾ ਕੇ ਵੇਚ ਚੁੱਕੇ ਨੇ। ਜਿਹੜੀ ਪੰਚਾਇਤੀ ਜ਼ਮੀਨ ਆ, ਜਿਹਦੇ ਮਾਲਕ ਅਸੀਂ ਹੈਗੇ ਆ, ਜੇ ਪੰਚਾਇਤ ਦਾ ਮਾਲਕ ਆ, ਉਹਦੀ 63 ਵਿੱਘੇ ਜ਼ਮੀਨ ਹੈਗੀ ਆ, ਉਹ ਅਸੀਂ ਚੈੱਕ ਕਰਨ ਆਏ ਆ ਵੀ ਕਿਹੜੀ ਕਿਹੜੀ ਲੋਕੇਸ਼ਨ ਤੇ ਪਈ ਆ।
ਜਿਹੜੀ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਜੋ ਮਾਲਕੀਅਤ ਕਰਾ ਕੇ ਵੇਚੀ ਹੋਈ ਹੈ ਕਈ ਥਾਵਾਂ ਦੇ ਉੱਪਰ, ਕੀ ਇਹ ਵਾਪਸ ਆ ਸਕਦੀ ਹੈ?
ਵਾਪਸ ਆਊਗੀ ਜੀ, ਵਾਪਸ ਆਊਗੀ। ਇਹ ਸਾਨੂੰ ਸੈਕਸ਼ਨ 11 ਚ ਕੇਸ ਪਾਉਣਾ ਪੈਂਦਾ ਮਾਲਕੀ ਦਾ, ਇਹ ਵਾਪਸ ਆ ਜਾਣੀ ਆ। ਫਿਰ ਉਹ ਕੋਰਟ ਕੰਪੀਟੈਂਟ ਕੋਰਟ ਆ ਜਿਹੜੀ, ਉਹ ਆਰਡਰ ਕਰੂਗੀ, ਉਹ ਤੋਂ ਬਾਅਦ ਪ੍ਰੋਸੈਸ।
ਇਹ ਉਹਨਾਂ ਤੋਂ ਕੇਸ ਵੀ ਹੋ ਸਕਦੇ ਜੀ, ਜਿਨ੍ਹਾਂ ਨੇ ਵੇਚੀ ਸੀ ਜਾਂ?
ਹਾਂ, ਉਹ ਫਰਦਰ ਅੱਗੇ ਹੋਣਗੇ, ਪਹਿਲਾਂ ਮਾਲਕੀ ਪੰਚਾਇਤ ਦੀ ਹੋਊਗੀ, ਚੇਂਜ ਕਰਾਂਗੇ।
ਹਾਲੇ ਤੁਹਾਨੂੰ ਪਤਾ ਲੱਗ ਪਾਇਆ ਕਿ ਕਿੱਥੇ ਕਿੱਥੇ ਹੈਗੀ, ਕੌਣ ਕੀ?
ਹਾਂ, ਅਸੀਂ ਅਜੇ ਦੇਖ ਰਹੇ ਹਾਂ ਵੀ ਅਸੀਂ ਜਿਹੜੀ ਹੈਗੀ ਆ ਸਾਡੇ ਨਕਸ਼ਾ ਲੈ ਕੇ ਆਏ ਹਾਂ ਅਸੀਂ, ਆਹ ਨਕਸ਼ੇ ਦੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਵੀ ਕਿੱਥੇ ਕਿੱਥੇ ਸਾਡੇ ਨੰਬਰ ਨੇ।
ਇਹ ਕਹਿ ਰਹੇ ਨੇ ਕਿ ਜੇਪੀ ਕਲੋਨੀ ਵੀ ਕੱਟੀ ਹੋਈ ਹੈ।
ਜੀ ਸਰਪੰਚ ਸਾਹਿਬ ਕਹਿ ਰਹੇ ਨੇ।
ਹਾਂ, ਉਹ ਵੀ ਹੈਗੀ ਆ, ਅਸੀਂ ਦੇਖ ਲਿਆ, ਅਸੀਂ ਵੀ ਉੱਥੇ ਵੀ ਜਾਵਾਂਗੇ।
ਸਕੂਲ ਦਾ ਵੀ ਜ਼ਿਕਰ ਆ ਰਿਹਾ ਕਿ ਗਰਾਊਂਡ ਦੱਬਿਆ ਪਿਆ ਉਹਨਾਂ ਨੇ।
ਸਕੂਲ ਦਾ ਗਰਾਊਂਡ ਜਿਹੜਾ ਦੱਬਿਆ ਵਾ, ਅਸੀਂ ਨਿਸ਼ਾਨਦੇਹੀ ਕਰਾਵਾਂਗੇ, ਉਹ ਸਾਰਾ ਹੀ ਛੁਡਾਵਾਂਗੇ ਅਸੀਂ। ਅੱਜ ਤਾਂ ਅਸੀਂ ਦੇਖਣਾ ਆ ਵੀ ਕਿਹੜੀ ਕਿਹੜੀ ਜਗ੍ਹਾ ਹੈ। ਇਹ ਤੋਂ ਬਾਅਦ ਸਾਡੀ ਨਿਸ਼ਾਨਦੇਹੀ ਹੋਊਗੀ, ਨਿਸ਼ਾਨਦੇਹੀ ਤੇ ਅਸੀਂ ਪ੍ਰੋਪਰ ਪਤਾ ਲੱਗ ਜੂਗਾ ਵੀ ਕਿਹੜੀ ਕਿਹੜੀ ਜ਼ਮੀਨ ਕਿੱਥੇ ਕਿੱਥੇ ਦੱਬੀ ਵੀ ਆ।
ਬੀਡੀਪੀਓ ਸਾਹਿਬ, ਜਿਹੜੀਆਂ ਮੌਕੇ ਦੀਆਂ ਸਮੇਂ ਦੀਆਂ ਪੰਚਾਇਤਾਂ ਸੀ, ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੀ ਵੀ ਮਿਲੀ ਭੁਗਤ ਹੈ, ਕਿ ਉਹਨਾਂ ਤੇ ਵੀ ਐਕਸ਼ਨ ਹੋਏਗਾ?
ਦੇਖੋ, ਇਹ ਤਾਂ ਮੈਂ ਕਹਿ ਨਹੀਂ ਸਕਦਾ ਵੀ ਉਹਨਾਂ ਦੀ ਮਿਲੀ ਭੁਗਤ ਆ। ਅਸੀਂ ਤਾਂ ਸਾਡੇ ਧਿਆਨ ਦੇ ਵਿੱਚ ਆਇਆ, ਅਸੀਂ ਆਪਣਾ ਕਾਗਜ਼ ਪੱਤਰ ਦੇਖੇ ਆ, ਜਿਹੜਾ ਹੈਗਾ ਰੈਵਨਿਊ ਰਿਕਾਰਡ ਵੇਖਿਆ, ਰੈਵਨਿਊ ਰਿਕਾਰਡ ਤੋਂ ਸਾਹਮਣੇ ਆਇਆ ਵੀ ਸਾਡੀ ਜ਼ਮੀਨ ਆ ਇੱਥੇ ਜਿਹੜੀ ਹੈਗੀ ਆ, ਉਹ ਨਜਾਇਜ਼ ਕਬਜ਼ੇ ਕੀਤੇ ਹੋਏ ਆ।
ਇਹਨਾਂ ਨੂੰ ਪ੍ਰੋਟੋਕਾਲ ਕੀ ਹੋਏਗਾ ਜੀ? ਪਹਿਲਾਂ ਨੋਟਿਸ ਭੇਜਿਆ ਜਾਏਗਾ ਸਾਰਿਆਂ ਨੂੰ?
ਨਹੀਂ, ਅਸੀਂ ਜੀ ਹੁਣ ਇਹਦੀ ਨਿਸ਼ਾਨਦੇਹੀ ਕਰਾਵਾਂਗੇ। ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਸਾਡੀ ਕੰਪੀਟੈਂਟ ਕੋਰਟ ਹੈਗੀ ਆ, ਜਿਹੜੀ ਤਾਂ ਮਾਲਕੀ ਚੇਂਜ ਹੋ ਗਈ, ਉਹ ਸੈਕਸ਼ਨ 11 ਦਾ ਡਿਵੀਜ਼ਨ ਡਿਪਟੀ ਡਾਇਰੈਕਟਰ ਸਾਹਿਬ ਦੇ ਕੇਸ ਪਾਉਣਾ ਪਊਗਾ। ਜਿਹੜਾ ਸਾਡੀ ਮਾਲਕੀ ਆਪਦੀ ਆ, ਅਸੀਂ ਸੈਕਸ਼ਨ 7 ਦੇ ਵਿੱਚ ਕਲੈਕਟਰ ਕਮ ਡੀਡੀਪੀਓ ਪਟਿਆਲੇ ਦੀ ਅਦਾਲਤ 'ਚ ਪਾ ਕੇ ਅਸੀਂ ਜਿਹੜੇ ਹੈਗੇ ਕਬਜ਼ਾ ਵਾਰੰਟ ਲੈ ਕੇ ਅਸੀਂ ਕਬਜ਼ਾ ਲੈ ਲੈਣਾ।
ਠੀਕ ਹੈ।
ਇੰਦਰ ਸਿੰਘ।
ਹਰਜਿੰਦਰ ਜੀ, ਕੀ ਪੋਜੀਸ਼ਨ ਹੈ ਤੁਹਾਡੀ?
ਮੈਂ ਸਰਪੰਚ ਆ ਜੀ, ਮੇਰੇ ਵਾਈਫ ਸਰਪੰਚ ਨੇ, ਮੈਂ ਸਾਬਕਾ ਸਰਪੰਚ ਆ ਸੂਲਰ ਤੋਂ।
ਕੀ ਮਸਲਾ ਹੈ, ਕਿਉਂ ਇਕੱਠੇ ਹੋਏ?
ਇਹ ਮਸਲਾ ਆਪਣੇ ਮਤਲਬ ਕਿ ਬਹੁਤ ਕਰੋੜੀ ਜ਼ਮੀਨ ਆ ਸ਼ਾਮਲਾਟ ਦੀ, ਸੂਲਰ ਪਿੰਡ ਦੀ, ਜਿਹੜੀ ਕਿ 143 ਵਿੱਘੇ ਦੇ ਵਿੱਚ ਆ, ਲੋਕਾਂ ਨੇ ਦੱਬੀ ਹੋਈ ਜ਼ਮੀਨ ਆ ਸਾਰੀ। ਅੱਜ ਤੱਕ ਜਿੰਨੀਆਂ ਪੰਚਾਇਤਾਂ ਆਈਆਂ, ਕਿਸੇ ਨੇ ਕੋਈ ਮਤਾ ਨਹੀਂ ਪਾਇਆ, ਨਾ ਛਡਵਾਈ ਹੈ ਜ਼ਮੀਨ।
ਹਾਂ,
ਜੇ ਕਿਸੇ ਨੇ ਪਹਿਲਾਂ ਕੋਸ਼ਿਸ਼ ਕਰੀ ਆ ਤਾਂ ਉਹਨੂੰ ਦੱਬ ਲਿਆ ਗਿਆ। ਤੇ ਹੁਣ ਸਾਡੀ ਆ ਸਾਰੇ ਪੰਚਾਇਤ ਮੈਂਬਰ ਮੇਰੇ ਨਾਲ ਖੜੇ ਨੇ, ਸਾਰੀ ਪੰਚਾਇਤ ਸਾਫ਼ ਸੁਥਰੀ ਆ, ਵਧੀਆ ਬੰਦੇ ਨਾਲ ਤੁਰਨ ਵਾਲੇ ਸਾਰੇ। ਇਹ ਕਹਿੰਦੇ ਆਪਾਂ ਸਾਰੀ ਜ਼ਮੀਨ ਪੰਚਾਇਤ ਦੀ ਛਡਾਉਣੀ ਆ।
ਕਿੰਨੀ ਜ਼ਮੀਨ ਹੈ ਤੇ ਕਿਸ ਕਿਸ ਵਿਅਕਤੀ ਨੇ ਦੱਬੀ ਹੋਈ ਹੈ?
143 ਵਿੱਘੇ ਜੀ ਟੋਟਲ ਹੀ। ਇਹਦੇ ਵਿੱਚੋਂ ਆਹ ਖਸਰਾ ਨੰਬਰ ਨੇ ਸਾਰੇ, ਇੱਥੋਂ ਲੈ ਕੇ 32 ਤੋਂ ਲੈ ਕੇ 241 ਤੱਕ। ਇਹ ਹੁਣ ਇਹਦੀ ਫਰਦ ਕਢਾ ਕੇ ਸਾਰੇ ਨਾਮ ਚੜੀ ਹੋਈ ਉਹਨਾਂ ਦੇ, ਇਹ ਡਿਗਰੀਆਂ ਕਰਾ ਕੇ।
ਇਹ ਕੌਣ ਲੋਕ ਨੇ ਜਿਹੜੇ ਇਸ ਦਾ ਯੂਜ਼ ਕਰ ਰਹੇ ਨੇ?
ਆਪਣੇ ਪਿੰਡ ਦੇ ਕੁਝ ਸਾਬਕਾ ਸਰਪੰਚ ਸੀਗੇ, ਜਿਹੜੇ ਪਹਿਲਾਂ ਸਰਪੰਚ ਬਣਾਤੇ ਆਪਾਂ ਨੇ, ਉਹ ਆਪਣੇ ਨਾਲ ਕਰਵਾ ਗਏ ਤੇ ਡਿਗਰੀਆਂ ਕਰਾ ਕੇ ਵੇਚ ਗਏ ਜ਼ਮੀਨ ਜੀ।
ਹਾਂ,
ਤੇ 8 ਵਿੱਘੇ ਜ਼ਮੀਨ ਆਪਣੇ ਬਿਪ ਸਕੂਲ ਦੇ ਅੰਦਰ ਦੱਬੀ ਹੋਈ ਆ, ਡਕਾਲਾ ਰੋਡ ਤੇ। ਜਿਹੜਾ ਮੇਨ ਜਿਹੜਾ ਗਰਾਊਂਡ ਆ ਉਹਨਾਂ ਦਾ, ਉਹ ਸਾਰਾ ਆਪਣਾ ਸ਼ਾਮਲਾਟ ਦੇ ਵਿੱਚ ਆ।
ਹੋਰ ਕਿਹੜੀ ਥਾਵਾਂ ਨੇ?
ਹੋਰ ਆਪਣਾ 87 ਵਿੱਘੇ, 87 ਵਿੱਘੇ ਸ਼ਾਮਲਾਟ ਆਪਣੇ ਜੇਪੀ ਕਲੋਨੀ ਦੇ ਵਿੱਚ ਆ ਜੀ।
ਜੇਪੀ ਕਲੋਨੀ ਹੈ ਜੀ ਇਹ ਕੋਈ
ਸਰਪੰਚ ਸਾਹਿਬ, ਇੰਨੀ
ਹਾਂਜੀ, ਇਹ ਜੇਪੀ ਕਲੋਨੀ ਕੱਟੀ ਹੋਈ ਹੈ, ਹਾਂਜੀ।
ਕਲੋਨੀ ਹੈ ਇਹ?
ਪਹਿਲਾਂ
ਤੇ ਕਲੋਨੀ ਕਿਵੇਂ ਕੱਟ ਗਈ? ਕਿਉਂਕਿ ਇਹ ਤਾਂ ਜਦੋਂ ਪੰਚਾਇਤੀ ਜ਼ਮੀਨ ਹੈਗੀ ਹੈ ਤੇ ਨਾ ਰਜਿਸਟਰੀ ਹੋ ਸਕਦੀ ਨਾ ਕੁਝ ਹੋ ਸਕਦੀ, ਫਿਰ ਕਲੋਨੀ ਕੱਟ ਕੇ ਉਹਨੇ ਵੇਚੇ ਵੀ ਹੈਗੇ ਪਲਾਟ?
ਜਿਹੜੀ ਪਹਿਲਾਂ ਸਰਦਾਰਨੀ ਸਾਡੇ 1997 ਸਰਪੰਚ ਬਣਾਈ ਸੀ, ਉਹਦੇ ਕੋਲ ਬਹੁਤ ਜ਼ਮੀਨ ਸੀਗੀ, ਇਹ ਉਹਦੇ ਕੋਲ ਸਾਰੀ ਜ਼ਮੀਨ ਸੀਗੀ ਪਹਿਲਾਂ, ਤੇ ਉਸਨੇ ਵਿੱਚੋਂ ਡਿਗਰੀਆਂ ਕਰਾ ਕੇ ਅਫਸਰ ਨਾਲ ਮਿਲੀ ਭੁਗਤ ਨਾਲ ਇੰਤਕਾਲ ਚੜਾ ਕੇ ਅੱਗੇ ਵੇਚਤੀ। ਉਸ ਦੇ ਮਰਨ ਤੋਂ ਬਾਅਦ ਮਤਲਬ ਜਿਹੜੇ ਉਹਦੇ ਵਾਰਸ ਸੀ, ਉਹਨਾਂ ਨੇ ਵੇਚੀ ਆ।
ਤੇ ਪੰਚਾਇਤ ਨੇ ਇਹਦੇ ਡਾਕੂਮੈਂਟ ਵਗੈਰਾ ਇਕੱਠੇ ਕਰ ਲਏ ਕਿ ਉਹ ਕੀ ਪੰਚਾਇਤ ਪੂਰੀ ਬੋਲਦੀ ਹੈ ਜਾਂ ਉਹਨਾਂ ਦੀ ਰਜਿਸਟਰੀ ਵਗੈਰਾ ਤੇ ਨਹੀਂ ਕਰਾ ਰਹੀ ਹੈ, ਉਹਨਾਂ ਦੇ ਕੋਲ ਪੱਕੇ ਕਾਗਜ਼ ਤੇ ਨਹੀਂ ਹੈਗੇ?
ਨਹੀਂ, ਸਾਡੇ ਕੋਲੇ ਮਤਲਬ 1966 67 ਦੀ ਪਹਿਲਾਂ ਦੀ ਬੋਲਦੀ ਹੈ ਜੀ ਇਹ। ਹੁਣ ਜੇ ਉਹਨਾਂ ਦੇ ਨਾਂ, ਜਿਨ੍ਹਾਂ ਦੇ ਨਾਂ ਚੜੀ ਹੋਈ ਆ, ਡਿਗਰੀ ਕਰਾਈ ਆ, ਇੰਤਕਾਲ ਚੜ ਗਿਆ, ਉਹਨਾਂ ਦੇ ਨਾਮ ਨੇ ਸਾਰੇ।
ਸਮੋਸਾ ਇੰਨੀ ਜ਼ਮੀਨ ਪਹਿਲਾਂ ਦੱਬੀ ਜਾ ਚੁੱਕੀ ਹੈ, ਕੀ ਕਾਰਨ ਹੈ ਕਿ ਪਿਛਲੇ ਜਿਹੜੇ ਸਰਪੰਚ ਰਹੇ ਅਜੇ ਤੱਕ ਆਵਾਜ਼ ਨਹੀਂ ਚੁੱਕੀ ਤੇ ਤੁਸੀਂ ਸਿਰਫ ਆਵਾਜ਼ ਚੁੱਕ ਰਹੇ ਹੋ?
ਹਾਂਜੀ, ਬਸ ਪਹਿਲਾਂ ਤਾਂ ਹੁਣ ਪਤਾ ਨਹੀਂ ਕੀ ਮਜਬੂਰੀ ਸੀ ਉਹਨਾਂ ਦੀ, ਕੁਛ ਕੁ ਮਿਲੀ ਭੁਗਤ ਨਾਲ ਸੀ, ਕੁਛ ਕੁ ਸਰਪੰਚਾਂ ਦੇ ਕੋਲ ਆਪ ਦੱਬੀ ਹੋਈ ਸੀਗੀ।
ਜੀ।
ਆਪਾਂ ਬਿਲਕੁਲ ਸਾਫ਼ ਸੁਥਰੇ ਹਾਂ, ਕਿਸੇ ਗੱਲੋਂ ਕਾਣੇ ਨਹੀਂ, ਤਾਂ ਉਸ ਕਰਕੇ ਆਪਾਂ ਨੇ ਆਵਾਜ਼ ਚੁੱਕੀ ਹੈ।
ਜੀ ਜੀ।
ਇਹ
ਤੇ ਹੁਣ ਕੀ ਅਗਲੀ ਕਾਰਵਾਈ ਕਰਨ ਜਾ ਰਹੇ ਹੋ ਅੱਜ?
ਹੁਣ ਕਾਰਵਾਈ ਇਹ ਹੋਣੀ ਹੈ, ਮਤਲਬ ਕਿ ਆਪਾਂ ਪੰਚਾਇਤੀ ਜ਼ਮੀਨ ਆ, ਪਿੰਡ ਨੂੰ ਆਮਦਨ ਹੋਵੇ, ਸਾਰੀ ਜ਼ਮੀਨ ਛਡਾ ਕੇ ਕੁਛ ਕੁ ਇੱਥੇ ਬੇਘਰੇ ਲੋਕ ਨੇ, ਉਹਨਾਂ ਲਈ ਮਤਲਬ ਕਿ ਸਕੀਮ ਕੱਟ ਕੇ ਦੇਵਾਂਗੇ ਕੋਈ।
ਜੀ।
ਕਿੰਨੀ ਕੁ ਜ਼ਮੀਨ ਹੈ, ਕੁੱਲ ਜ਼ਮੀਨ ਕਿੰਨੀ ਹੈ?
143 ਵਿੱਘੇ ਹੀ ਆ ਟੋਟਲ ਜਿਹੜੀ ਬੋਲਦੀ ਆ ਆਪਣੀ।
ਅੱਛਾ, ਤੇ ਹੁਣ ਇਹਦੇ 'ਚ ਤੁਸੀਂ ਕਹਿ ਰਹੇ ਹੋ ਕਲੋਨੀ ਬਣ ਗਈ ਹੈ, ਸਕੂਲ ਨੇ ਦੱਬ ਲਈ ਹੈ।
ਹਾਂਜੀ, 87 ਵਿੱਘੇ ਦੇ ਵਿੱਚ ਜੇਪੀ ਕਲੋਨੀ ਕੱਟੀ ਹੋਈ ਆ।
ਅੱਛਾ ਜੀ,
ਹਾਂਜੀ,
ਇਹ ਇਹ ਕਲੋਨੀ ਬਣ ਚੁੱਕੀ ਹੈ, ਪੂਰੇ ਘਰ ਬਣੇ ਹੋਏ ਨੇ, ਇਹ ਇਸ ਤੇ ਕਿ ਖਾਲੀ ਪਲਾਟ ਨੇ ਹਾਲੇ ਤੱਕ?
ਤੇ ਹੋਰ ਇਸ ਤੋਂ ਇਲਾਵਾ?
ਇੱਕ ਕੋਠੀ ਹੁੰਦੀ ਆ, ਚਾਰ ਪਲਾਟ ਖਾਲੀ ਨੇ, ਇਦਾਂ ਨਹੀਂ।
ਕੋਠੀਆਂ ਹੈਗੀਆਂ ਲੋਕਾਂ ਦੀ ਰਿਹਾਇਸ਼ ਹੈ।
ਕੋਠੀਆਂ ਹੈਗੀਆਂ ਨੇ। ਹਾਂਜੀ,
ਠੀਕ, ਇਸ ਤੇ ਕਾਰਵਾਈ ਕਿਵੇਂ ਦੀ ਮੰਨਦੇ ਹੋ, ਕਿਉਂਕਿ ਇੰਨਾ ਵੱਡਾ ਜ਼ਮੀਨ ਦਾ ਘਪਲਾ ਇਹ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸ਼ਹਿਰ ਦੇ ਨੇੜੇ ਸਭ ਤੋਂ ਮਹਿੰਗੀ ਜ਼ਮੀਨ ਆ ਪਟਿਆਲੇ ਦੇ ਵਿੱਚ ਇਹ ਸੂਲਰ ਪਿੰਡ ਦੀ, ਵੀ ਇਹ ਛੁਡਾ ਕੇ ਪਿੰਡ ਨੂੰ ਦਿੱਤੀ ਜਾਵੇ ਤਾਂ ਪਿੰਡ ਨੂੰ ਕੋਈ ਆਮਦਨ ਹੋਵੇ।
ਹਾਂ, ਪਿੰਡ ਕੀ ਕੀ ਕਰ ਸਕਦਾ ਹੈ ਜ਼ਮੀਨ ਦੇ ਉੱਪਰ, ਇੰਨੀ ਵੱਡੀ ਮਾਤਰਾ ਦੇ ਵਿੱਚ ਜ਼ਮੀਨ ਹੈ ਇਹ?
ਦੇਖੋ, ਕਈ ਇਨਕਮ ਦੇ ਸਾਧਨ ਨੇ, ਕਿਸੇ ਨੂੰ ਠੇਕੇ ਦੇ ਦੇਵਾਂਗੇ ਅਸੀਂ, ਬੋਲੀ ਕਰਾਵਾਂਗੇ ਜਿਹੜੀ ਪਿੰਡ ਨੂੰ ਆਮਦਨ ਹੋ ਕੇ। ਹੁਣ ਸਾਡਾ ਇੱਧਰ ਸਭ ਸਮਾਣੇ ਹਲਕਾ ਸਭ ਤੋਂ ਵੱਡਾ ਪਿੰਡ ਆ, ਪਰ ਸ਼ਾਮਲਾਟ ਇੱਥੇ ਸਾਰੀ ਦੱਬੀ ਹੋਈ ਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜਿਵੇਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਪੰਚਾਇਤੀ ਜ਼ਮੀਨ ਸਾਨੂੰ ਛੁਡਵਾ ਕੇ ਦੇਣ। ਪਹਿਲਾਂ ਸਭ ਤੋਂ ਪਹਿਲਾਂ ਇਹੀ ਮੰਗ ਆ ਆਪਣੀ, ਹੋਰ ਕੋਈ ਸਮਝੌਤਾ ਹੀ ਨਹੀਂ ਕਿਸੇ ਨਾਲ ਹੈਗਾ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।